ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਦੋਸਤੋ ਪਹੁੰਚੇ ਆ ਵੀਰ ਜੋਬਨ ਦੇ ਕੋਲੇ ਆਏ ਆ ਦੋਸਤੋ। ਕਾਫੀ ਵੀਡੀਓ ਜਿਹੜੀਆਂ ਦੋਸਤੋ ਇਸ ਘਰੋਂ ਆਪਾਂ ਪਹਿਲਾਂ ਅਪਲੋਡ ਕੀਤੀਆਂ ਸੀਗੀਆਂ ਤੇ ਪਸ਼ੂ ਤਕਰੀਬਨ 2 4 2 4 2 3 ਨਗ ਜਿਹੜੇ ਆ ਤਕਰੀਬਨ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਆ। ਤੇ ਅੱਜ ਵਹਿੜਾਂ ਬਾਈ ਲੈ ਕੇ ਆਇਆ, ਮੱਝਾਂ ਵੀ ਆਉਂਦੀਆਂ ਨੇ, ਵਹਿੜਾਂ ਵੀ ਆਉਂਦੀਆਂ ਨੇ। ਉਸ ਤੋਂ ਪਹਿਲਾਂ ਇੱਕ ਰਿਕਵੈਸਟ ਆ ਦੋਸਤੋ, ਆਪਦੀ ਸੋਚ ਸਮਝ ਦੇ ਨਾਲ ਕੋਈ ਵਪਾਰੀ ਆ ਵਪਾਰ ਕਰਦਾ ਜਿਹੜਾ, ਆਪਦੀ ਸੋਚ ਸਮਝ ਦੇ ਨਾਲ ਕੋਈ ਪਸ਼ੂ ਲੈ ਲੈਂਦਾ, ਲਿਆ ਕੇ ਜਿਹੜਾ ਸੇਲ ਕਰਦਾ, ਵੇਚਦਾ। ਅੱਗੇ ਜਿਸ ਵੀ ਕਿਸਾਨ ਵੀਰ, ਫਾਰਮਰ ਵੀਰ ਨੇ ਪੈਸੇ ਲਾਉਣੇ ਆ, ਠੀਕ ਹੈ ਜੀ, ਚਾਹੇ ਕਿਸੇ ਨੇ 50,000 ਲਾਉਣਾ, ਕਿਸੇ ਨੇ 5,000 ਲਾਉਣਾ, ਜਿੰਨੇ ਵਾਲਾ ਵੀ ਪਸ਼ੂ ਤੁਸੀਂ ਲੈਣਾ, ਆਪਦੀ ਨਰਕ ਪਰਖ ਤਸੱਲੀ ਆ ਆਪ ਕਰਨੀ। ਇੱਕ ਟਾਈਮ ਦੋ ਟਾਈਮ ਘਰ ਵਿਜ਼ਿਟ ਕਰਕੇ ਚਵਾਈ ਕਰਕੇ ਤਸੱਲੀ ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਆ। ਪੈਸਾ ਤੁਸੀਂ ਲਾਉਣਾ, ਜ਼ਿੰਮੇਵਾਰੀ ਤੁਹਾਡੀ ਆ। ਜੇਕਰ ਦੱਸੇ ਮੁਤਾਬਕ ਚੀਜ਼ ਦੇ ਵਿੱਚ ਬਰਾਬਰ ਦੁੱਧ ਨਹੀਂ ਨਿਕਲਦਾ ਗਾ, ਠੀਕ ਹੈ ਜੀ, ਚਵਾ ਨਹੀਂ ਨਿਕਲਦਾ ਗਾ ਜਾਂ ਪਸ਼ੂ ਉਹਨੀ ਚਵਾਈ ਨਹੀਂ ਕਰਾਉਂਦਾ ਗਾ, ਤਾਂ ਜਿਹੜਾ ਦੋਸਤੋ ਤੁਸੀਂ ਫੋਨ ਕਾਲ ਕਰਕੇ ਮੈਨੂੰ ਦੱਸ ਸਕਦੇ ਹੋ, ਮਾਲਕ ਨੂੰ ਉਲਾਂਭਾ ਦੇ ਸਕਦੇ ਹੋ, ਉਹ ਗੱਲਾਂ ਜਾਇਜ਼ ਨੇ। ਪਰ ਉਸ ਤੋਂ ਪਹਿਲਾਂ ਜਿਹੜੀ ਚੀਜ਼ ਦੱਸੀ ਗਈ ਆ ਉਹਨੂੰ ਵੈਰੀਫਾਈ ਕਰਨਾ, ਤਸੱਲੀ ਕਰਨੀ ਤੁਹਾਡੀ ਫਰਜ਼ ਬਣਦਾ, ਤੁਹਾਡੀ ਪਹਿਲ ਕਦਮੀ ਆ। ਇਹ ਹਿੰਮਤ ਮਾਰ ਕੇ ਆਪਣੀ ਰਕਮ ਤੁਸੀਂ ਖਰਚ ਕਰਨੀ ਹੈ, ਜ਼ਰੂਰ ਕ੍ਰਾਈਟੇਰੀਆ ਜਿਹੜਾ ਇਹ ਪੂਰਾ ਕਰ ਲਿਆ ਕਰੋ। ਫਿਲਹਾਲ ਅੱਜ ਚਾਟੀਵਿੰਡ ਦੇ ਵਿੱਚ ਖੜ੍ਹੇ ਹਾਂ ਦੋਸਤੋ, ਬਾਈ ਜੋਬਨ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਅੱਜ 21 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 1:30 ਵਜੇ ਦਾ ਸਮਾਂ ਹੈਗਾ ਜੀ, ਦੁਪਹਿਰ ਦੇ 1:30 ਵਜੇ ਦਾ ਸਮਾਂ ਹੈ। ਤੇ ਗੱਲਬਾਤ ਕਰਦੇ ਹਾਂ ਕੀ ਵੇਰਵਾ ਜਿਹੜਾ, ਕੀ ਇਹਨਾਂ ਦੀ ਡਿਟੇਲ ਆ ਵਹਿੜਾਂ ਦੀ। ਆਓ ਚੱਲਦੇ ਹਾਂ। ਸਭ ਤੋਂ ਪਹਿਲਾਂ ਬਾਈ ਜੋਬਨ, ਕੀ ਹਾਲ ਚਾਲ ਭਰਾ?
ਵਧੀਆ ਭਾਈ, ਤੁਸੀਂ ਠੀਕ ਠਾਕ ਜੀ?
ਠੀਕ ਠਾਕ ਵੀਰੇ, ਹੋਰ ਸੁਣਾ ਕਿਵੇਂ ਕੰਮ ਕਾਰ?
ਵਧੀਆ, ਸਭ ਓਕੇ ਭਾਈ, ਬਾਈ ਕਿਰਪਾ ਜੀ।
ਚਲੋ ਸ਼ੁਕਰ ਮਾਲਕ ਦੀ ਕਿਰਪਾ ਚਾਹੀਦੀ ਆ। ਤੇ ਜੋਬਨ ਭਾਈ ਕੰਮ ਚੱਲਦਾ ਚੁਲਦਾ ਰਹਿੰਦਾ ਵਧੀਆ?
ਕੰਮ ਭਾਈ ਚੱਲੀ ਜਾਂਦਾ ਜੀ।
ਹੂੰ ਹੂੰ
ਬਾਕੀ ਦਾ ਕੇ ਤੈਨੂੰ ਕੋਈ ਕੰਮ ਕੁਮ ਸਾਈ ਤੂੰ ਉਹ ਕਰਦੇ ਫਿਰ ਬਾਈ।
ਬਿਲਕੁਲ
ਤੇ ਅੱਗੇ ਤੋਂ ਇੱਕ ਦਿਨ ਫੋਨ ਲਾ ਤੁਹਾਡਾ, ਉਹਦਾ ਤੁਹਾਡਾ ਟਾਈਮ ਨਹੀਂ।
ਬਿਲਕੁਲ ਬਿਲਕੁਲ।
ਤੇ ਡੰਗਰ ਮੱਝ ਦੀ ਕਿਰਪਾ ਨਾਲ ਤੁਰਿਆ ਹੁੰਦਾ ਕੋਈ ਦਿਹਾੜੀ ਸਾਰੀ।
ਕੋਈ ਤੁਰਿਆ ਆਉਂਦਾ ਤੁਰੇ ਜਾਂਦੇ ਪਸ਼ੂਆਂ ਦਾ ਇਸੇ ਤਰ੍ਹਾਂ ਹੀ ਆ, ਵਪਾਰ ਦੀ ਲੈਣ ਆ ਵੀ ਚਲੋ।
ਹਾਂਜੀ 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 ਹਾਂਜੀ। ਡੰਗਰ ਦੋ ਤਿੰਨ ਦਿਹਾੜੀ ਦੇ ਵਿਕ ਹੀ ਜਾਂਦੇ ਆ। ਹਾਂਜੀ
ਠੀਕ ਆ ਠੀਕ ਆ। ਤੇ ਜੋਬਨ ਭਾਈ ਅੱਜ ਦੋ ਪਸ਼ੂ ਆ ਤੇ ਦੋਵੇਂ, ਹਾਂ,
ਹਾਂਜੀ। ਦੋ ਵਾ ਤਾਂ ਗਾਵਾਂ ਤਿੰਨ ਹੀ, ਹੁਣ ਇੱਕ ਚੜ੍ਹਦੀ ਸਿਰੇ, ਹੁਣ ਇਹੋ ਦੋ ਪਈਆਂ।
ਇਹ ਤਾਜ਼ੀਆਂ ਸੂਈਆਂ ਆਪਣੇ ਕੋਲ, ਕਿੰਨੇ ਕਿੰਨੇ ਦਿਨਾਂ ਦੀਆਂ ਹੋਣਗੀਆਂ?
ਹਾਂਜੀ ਹਾਂਜੀ। ਆਹ ਪਰਸੋਂ ਸੂਈ ਜੀ ਗਾਂ, ਤੇ ਇਹ ਤੋਂ ਬੋਲਾ ਹੋਊਗਾ ਜੀ 9 ਕਿਲੋ।
ਹਾਂ, 9 ਕਿੱਲੋ।
ਹਾਂਜੀ।
ਇੱਕ ਨਾਲ ਖੜੀ ਉਹ ਕਿੰਨੇ ਕੁ ਚਿਰ ਦਾ ਸੂਆ?
ਉਹਨੂੰ ਸੂਈ ਅੱਜ 20-25 ਦਿਨ ਹੋ ਜੇ ਜੀ, ਮਹੀਨਾ ਹੀ ਹੋ ਜਾ ਦਿੰਦਾ ਹੋਊਗੀ।
20-25 ਦਿਨ, ਮਹੀਨਾ ਹੀ ਹੋ ਗਿਆ ਹੈ, 20-25 ਕੁ ਦਿਨ ਦਾ।
ਹਾਂਜੀ। ਮੁੜ ਕੇ ਭੈਣ ਭਰਾ ਕੇ ਮੈਲਾ ਨਹੀਂ ਮਾਰਦੀ, ਮੈਲਾ ਮਾਰਨਾ ਨਹੀਂ, ਮਹੀਨੇ ਦਾ ਬੱਚਾ ਮਗਰ। ਹਾਂਜੀ
ਠੀਕ ਆ ਜੋਬਨ ਭਾਈ, ਪਹਿਲੇ ਨੰਬਰ 'ਤੇ ਆਪਾਂ ਲਾਲ ਵੈੜ ਦੀ ਗੱਲ ਕਰ ਲਈਏ।
ਹਾਂਜੀ। ਬਾਕੀ ਠੰਡੀ ਠੰਡੀ ਬੜੀ ਆ, ਪਾਣੀ ਤਾਂ ਥੱਲੇ ਬੈਠੇ ਗਏ। ਇਹ ਨਾ ਗੱਲ ਵੀ ਲਾਲ ਗਾਂ ਹੁੰਦੀ ਗਰਮ ਆ, ਬਾਕੀ ਠੰਡੀ ਹੈ ਜਿੱਦਾਂ ਮਰਜ਼ੀ ਮਿਲ।
ਹੂੰ ਹੂੰ ਆਹ ਦੇਖੋ, ਤੇ ਇਹ ਸੂਈ ਨੂੰ ਕਿੰਨੇ ਦਿਨ ਦੱਸਿਆ ਸੀ?
ਇਹ ਪਰਸੋਂ ਸੂਈ ਹੈ, ਸ਼ਾਮੀ ਸੂਈ ਪਰਸੋਂ।
ਪਰਸੋਂ ਸ਼ਾਮੀ ਸੂਈ ਆ। ਤੇ ਆਹ ਮੂੰਹ ਮੱਥਾ ਤੁਹਾਨੂੰ ਵਿਖਾ ਦਿੰਦੇ ਆ। ਤੇ ਬੱਚਾ ਥੱਲੇ ਕੀ ਵੱਛੀ?
ਅੱਜ ਵੱਛੀ ਮਗਰ ਦੇ ਨਾਲ ਉਹਦੇ ਵੱਛੀ ਜੇ, ਵੱਛੀ ਦੇ ਨਾਲ।
ਦਿਨ ਕਿੰਨੇ ਦੱਸੇ ਸੂਈ ਨੂੰ?
ਪਰਸੋਂ ਸੂਈ ਸ਼ਾਮੀ।
ਪਰਸੋਂ?
ਹਾਂਜੀ।
ਪਰਸੋਂ ਸ਼ਾਮੀ ਸੂਈ ਆ, ਠੀਕ ਆ। ਤੇ ਜੇਰ ਜੂਰ ਆਪਣੇ ਆਪ ਪਈ ਗਈ ਸਹੀ?
ਸਾਰੀ ਓਕੇ ਭਾਜੀ।
ਠੀਕ ਆ। ਸੂਆ ਦੂਜਾ?
ਸੂਆ ਦੂਸਰਾ ਜੀ।
ਦੂਸਰਾ ਸੂਆ। ਤੇ ਹੁਣ ਬੌਲੇ ਦੇ ਵਿੱਚ?
ਅੱਜ ਸਵੇਰੇ ਸਾਰੀ ਸਾਰੀ ਖਾਲੀ ਕਰਤੀ।
ਸਾਰੀ ਖਾਲੀ ਆ?
ਹਾਂਜੀ।
ਖੀਸ ਤੋਂ ਖਾਲੀ ਹੋ ਗਈ ਆ।
ਸਾਰੀ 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 ਸਾਫ ਹੈ ਅੱਜ ਸਵੇਰ ਦੀ।
ਠੀਕ ਆ। ਤੇ ਫਿਲਹਾਲ ਹੁਣ ਤੋਂ ਦੁੱਧ ਤੇ ਬਣਦਾ ਕਿ ਬੌਲਾ ਹੈਗਾ ਬਣਦਾ?
ਅੱਜ ਉਹਦਾ ਪਰਸੋਂ ਦੇ ਸੰਘਣਾ ਬੜਾ ਬਣਿਆ, ਕੱਲ੍ਹ ਵੀ ਬਣਿਆ ਸੀ।
ਹਾਂ।
ਤੇ ਅੱਜ ਤੇਰੇ ਮਾੜਾ ਮਾੜਾ ਮੋਟਾ ਫੁੱਟੀਆਂ ਜਿੱਤੇ ਆਈਆਂ ਸੀ।
ਮਾੜਾ ਮੋੜ ਫੁੱਟੀਆਂ ਅੱਜ ਆਈਆਂ।
ਹਾਂਜੀ ਹਾਂਜੀ।
ਠੀਕ ਆ ਬਾਈ। ਸੋ ਅੱਜ ਦੋਸਤੋ ਤੀਜੇ ਦਿਨ ਦੇ ਵਿੱਚ ਆ, ਠੀਕ ਆ।
ਬਾਕੀ ਠੰਡੀ ਠੰਡੀ ਆ, ਭਾਵੇਂ ਜਿੱਦਾਂ ਮਰਜ਼ੀ ਬੈਠੇ ਹੋ, ਉਹ ਜੀ ਕੋਈ ਗੱਲ ਨਹੀਂ ਇਹਨੂੰ।
ਆਹ ਦੇਖੋ।
ਅਜੇ ਭਾਲ ਭੁਲੀ ਪਈ ਆ।
ਹਾਂ, ਇੱਕ ਸਾਈਡ ਪਰਲੇ ਬੰਨੇ ਪਾ ਲਾ ਥੋੜੀ ਜੀ।
ਇੱਧਰ ਭਾਲਿਆ, ਉਧਰੋਂ ਉਧਰ ਹੈਗੀ ਸੀ, ਉਧਰੋਂ ਚੁੱਕੀ ਜਾਏ, ਹੁਣ ਇੱਧਰ ਆ।
ਜਿਹੜੇ ਬੰਨੇ ਬਹਿੰਦੀ ਆ।
ਹਾਂਜੀ ਹਾਂਜੀ।
ਲਓ ਜੀ, ਠੀਕ ਆ। ਤੇ ਦੂਜਾ ਸੂਆ ਦੋਸਤੋ ਸੂਈ ਅੱਜ ਤੇ 3 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਤੇ ਕੋਈ 6 7 7 ਕੁ ਲੀਟਰ ਹੈਗਾ ਹੁਣ, ਹਨਾ ਬੌਲਾ?
ਹਾਂਜੀ ਹਾਂਜੀ।
ਤੇ ਖੋਲ ਕੇ ਜੋਬਨ ਦਿਖਾ ਦਈਏ। ਤੇ ਇੱਕ ਸਾਈਡ ਜਿਹੜਾ ਦੋਸਤੋ ਉਲਟ ਬਹਿਣੀ ਵਾਲੇ ਪਾਸਿਓਂ, ਜਿਹੜੇ ਬੰਨੇ ਆਪਾਂ ਬਹਿਣੀ ਵਾਲੇ ਬੰਨੇ ਚੁਵਾਈ ਕਰਦੇ ਆ, ਉਧਰ ਨੂੰ ਕਿਤੇ ਬੈਠੀ ਆ ਭਾਲ, ਉਧਰ ਬੰਨੇ ਤੁਹਾਨੂੰ ਨਜ਼ਰ ਆਊਗੀ ਵੀਰਾਂ ਦਾ ਵੀ ਭਾਲਾਂ ਦੇ ਵਿੱਚ ਆ, ਠੀਕ ਆ। ਆ ਬਾਕੀ ਆਹ ਦੇਖੋ ਜੀ, ਠੀਕ ਆ। ਤੇ ਹਾਈਟ ਕੱਦ ਜਿਹੜਾ ਦੋਸਤੋ ਬਿਲਕੁਲ ਤੁਸੀਂ ਮੀਡੀਅਮ ਅਕਾਊਂਟ ਕਰ ਸਕਦੇ ਹੋ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਉਲਟ ਬਹਿਣੀ ਪਾਸਿਓਂ ਜਿਹੜੇ ਆ ਥਣ ਦੇ ਵਾ, ਅਡਰ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ।
ਬਾਕੀ ਸਿੰਘ ਸੁੰਗ ਵਿਖਾ ਦਿਓ।
ਠੀਕ ਆ। ਆ ਮੂੰਹ ਮੱਥਾ ਜਿਹਾ ਸਿੰਗ ਸੁੰਗ ਹੈਗੇ ਆ ਕਈ ਵਾਰਾਂ ਵੀਰ।
ਸਿੰਘ ਉਹਦਾ ਹੁਣ ਹੈਗੇ ਨਿੱਕੇ ਨਿੱਕੇ, ਫੋਨ ਦੇ ਵਿੱਚ ਵੱਡੇ ਜਾਪਦੇ ਜੀ ਮੁੜ ਕੇ।
4-4 5-5 ਇੰਚ ਜਿਹੜੇ ਸਾਰੇ ਹੈਗੇ ਆ ਸਿੰਗ।
ਹਾਂਜੀ।
ਲਓ ਜੀ, ਕਮਾਲ ਗਈ। ਲਓ ਜੀ, ਠੀਕ ਆ। ਤੇ ਬੱਚਾ ਜਿਹੜਾ ਥੱਲੇ ਫੀਮੇਲ ਕਾਫ ਆ, ਆਹ ਜਿਹੜੀ ਵੱਛੀ ਆ ਥੱਲੇ, ਆਹ ਵੇਖ ਲਓ, ਠੀਕ ਹੈ ਜੀ। ਨੜੂ ਬੱਚੇ ਦੇ ਬਿਲਕੁਲ ਨਾਲ ਆ। ਤੇ
ਬੱਚੇ ਧਾਰਾਂ ਮਾਰੀਆਂ ਮਾਰੀਆਂ ਮਿਲਾ ਦਿੰਦੇ ਆ।
ਆਹ ਮਰਾ ਦਿਓ ਧਾਰਾਂ ਜੀ, ਕਿਸੇ ਤਰ੍ਹਾਂ ਕੋਈ ਜੂਟ ਰੱਸੀ ਪਾਉਣ ਦੀ ਲੋੜ ਨਹੀਂ।
ਨਾ ਨਾ ਨਾ, ਜੂੜ ਪਾਉਣਾ ਦੋਵਾਂ ਗਾਵਾਂ 'ਚ ਪਾਈਦਾ।
ਠੀਕ ਹੈ।
ਜੂੜ ਭਾਵੇਂ ਪਾ ਲਓ, ਭਾਵੇਂ ਨਾ ਪਾ ਲਓ, ਕੋਈ ਟੈਨਸ਼ਨ ਨਹੀਂ ਹੈਗੀ। ਕਈ ਵੀਰਾਂ ਦੇ ਮੁੜ ਕੇ ਵੰਗਾਂ ਨਹੀਂ ਪਾਉਂਦੀਆਂ।
ਬਿਲਕੁਲ।
ਉੱਥੇ ਨੂੰ ਚੁੰਘਦੀ ਹੈ ਨਹੀਂ।
ਗਾਹਕ ਕਿਸੇ ਨੂੰ ਚੰਗਾ ਦੋ ਫੇਰ ਹੀ ਕੋਈ ਗਾਹਕ ਬਣਦਾ ਜੀ।
ਗੱਲ ਇਹ ਵੀ ਜਦੋਂ ਵੀ ਪੈਸਾ ਕਿਸੇ ਬੰਦੇ ਨੇ ਘੱਟ ਨਹੀਂ ਲੈਣਾ ਤੇ ਮਾੜਾ ਪੈਸਾ ਨਹੀਂ ਲੈਣਾ, ਤੇ ਫਿਰ ਮਾੜਾ ਪਸ਼ੂ ਅੱਗੋਂ ਵੀ ਕਿਸੇ ਨਹੀਂ ਲੈਣਾ, ਹਨਾ।
ਹਾਂਜੀ ਹਾਂਜੀ।
ਇਹ ਵੀ ਗੱਲ ਹੁੰਦੀ ਹੈ ਵੀ ਆਪਾਂ ਨੂੰ ਹੁੰਦਾ ਵੀ ਜੇ ਪਸ਼ੂ ਆਪਾਂ ਨੂੰ ਨਫਾ ਨਾ ਦੇ ਕੇ ਗਿਆ ਤੇ ਸਾਵੇਂ ਕਰਨ ਨੂੰ ਕਿਹਦਾ ਜੀਅ ਕਰਦਾ।
ਹਾਂਜੀ ਹਾਂਜੀ ਹਾਂਜੀ।
ਤੇ ਨਫਾ ਵੀ ਲੈਣਾ ਵਪਾਰੀ ਵੀਰ ਨੇ ਤੇ ਪੈਸਾ ਵੀ ਪੂਰਾ ਆਪਾਂ ਨੂੰ ਚੰਗਾ ਚਾਹੀਦਾ, ਤੇ ਆਪਾਂ ਫਿਰ ਪਸ਼ੂ ਵੀ ਉਹਨੂੰ ਉਹਨੇ ਬਰਾਬਰ ਦਾ ਦੇਣਾ ਚਾਹੀਦਾ।
ਬਾਕੀ ਕੋਈ ਇਹ ਵੀ ਨਾ ਵੀਰ ਆਖੇ ਵੀ ਇਹ ਬੱਚੇ ਤੇ ਨਹੀਂ ਮਿਲਦੀ, ਐਦਾਂ ਬੱਚਾ ਛੱਡਣਾ, ਕੋਈ ਪਹਾੜਾ ਨਹੀਂ, ਕੋਈ ਨਿਆਣਾ ਨਹੀਂ ਪਾਉਣਾ। ਨਿਆਣਾ ਪਾਓ ਭਾਵੇਂ ਤੁਸੀਂ ਨਾ ਪਾਓ ਸਾਡੀ ਨੂੰ।
ਲਓ ਜੀ, ਪਸਮਾ ਹੋ ਗਿਆ ਹੈ।
ਆਹ ਲੱਗ ਗਿਆ ਮੜੇ ਥਾਣ ਥੂਣ ਵੇਖ ਲਓ, ਬਹੁਤ ਚੰਗਾ ਥਾਣ ਹੈ।
ਆਹ ਲੈ, ਆਹ ਜਿਹੜਾ ਦੋਸਤੋ ਤੁਸੀਂ ਅਗਲੇ ਆ ਪਿਛਲੇ ਥਣ ਵੇਖ ਸਕਦੇ ਹੋ।
ਠੀਕ ਹੈ ਜੀ।
ਲਓ ਜੀ,
ਬਾਕੀ ਚੋਣ ਚੋਣ ਬਹੁਤ ਜ਼ਿਆਦਾ ਪੋਲੀ, ਜਿੱਦਾਂ ਮਰਜ਼ੀ ਚੋਲੋ। ਫੁੱਟ ਥੋੜਾ ਕੀ ਕੀ ਹੋਣਾ ਤੈਨੂੰ ਚੋਣ ਲਾਉਣੀ ਜੀ ਕੁਮਾਰੀ।
ਠੀਕ ਹੈ ਜੀ। ਤੇ ਚਵਾਈ ਚੁਈ ਜਿਹੜੀ ਆ ਦੋਸਤੋ ਪੋਲੀ ਚਵਾਈ ਆ, ਠੀਕ ਆ, ਚਵਾਈ ਪੋਲੀ ਆ।
ਐਦਾਂ ਭਾਵੇਂ ਫੇਰ ਥੱਲੇ ਬੈਠੇ ਹੋ, ਭਾਵੇਂ ਨਿਆ ਜੂੜ ਪਾਓ ਭਾਵੇਂ ਨਾ ਪਾਓ ਤੁਸੀਂ।
ਬਾਕੀ ਆਪਦੀ ਵੈਰੀਫਾਈ ਤੁਸੀਂ ਤਸੱਲੀ ਜ਼ਰੂਰ ਕਰ ਲਿਓ। ਤੇ ਜੋਬਨ ਕਿੰਨਾ ਮੁੱਲ ਇਹਦਾ?
ਵੇਖ ਲਓ ਜਿੰਨੇ ਦੇ ਚੰਗੇ ਤੁਸੀਂ ਆਪ ਹੀ ਦੱਸ ਦਿਓ।
ਫਿਰ ਵੀ ਛੱਡ ਦਿਓ, ਤੁਹਾਡਾ ਕੋਈ ਲੈਣੇ ਦੇਣੇ ਹੋਣਗੇ ਹਿਸਾਬ ਕਿਤਾਬ।
ਜੋ ਜੋ ਕਰਮਾਂ 'ਚ ਉਹ ਮਿਲਦਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਾਂ 25,000 ਦੀ ਗਾਂ ਦੇ ਦਾਂਗੇ।
25,000 ਦੇ ਹੋਰ ਕਰ ਲਈਏ ਥੱਲੇ।
ਹਾਂਜੀ। 2000 ਰੁਪਏ ਛੱਡ ਦਾਂਗੇ, 23,000 ਪੂਰੀ ਦੀ ਗਾਂ।
23,000।
ਉਹ ਚੋਂ ਮਾਨਤਾਨ ਕਰ ਦਾਂਗੇ ਜੇ ਕੋਈ ਭੈਣ ਭਰਾ ਉਹ ਫੋਨ ਲਾਊਗਾ।
ਠੀਕ ਆ, 23,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਆ।
ਅਜੇ ਬੌਲਾ ਹੀ ਹੋਊਗਾ 7-8 ਕਿਲੋ।
ਹਾਂ
ਅਜੇ ਪਰਸੋਂ ਗਾਂ ਸੀ, ਅਜੇ ਗਾਂ ਦੁੱਧ ਤੇ ਚੱਲਣੀ ਆ, ਮੈਡਮ ਮਾਰੂਗੀ ਦੇ।
ਠੀਕ ਆ ਜੀ,
ਸਵੇਰੇ ਪੂਰੀ ਖਾਲੀ ਕਰਦੀ ਸੀ 5 ਵਜੇ ਗਾਂ।
ਠੀਕ ਆ ਭਰਾ, ਠੀਕ ਆ।
ਹਾਂਜੀ, ਜਿੰਨੇ ਵੀ ਚੋਣੀ ਆ 5 ਤੋਂ 5 ਚੋਲੇ ਸਾਡੇ ਘਰ ਇੱਥੇ ਦੋ ਟਾਈਮ ਗਾਂ ਚੋਲੇ।
ਠੀਕ ਆ। ਬੱਚਾ ਜਿਹੜਾ ਦੋਸਤੋ ਥੱਲੇ ਪੈਂਦਾ ਕਰਤਾ ਸੀਗਾ, ਬੱਚਾ ਵੀ ਥੱਲੇ ਕਈ ਵਾਰ ਵੀ, ਕਿਉਂਕਿ ਹਰ ਇੱਕ ਦੇ ਮਨ ਦੇ ਆਪੋ ਆਪਣੇ ਸਵਾਲ ਆ
ਹਾਂਜੀ। ਕਈ ਵੀਰਾਂ ਦੇ ਆ ਵੀ ਬੱਚੇ ਤਾਂ ਨਹੀਂ ਮਿਲਦੇ, ਧਾਰਾਂ ਨਹੀਂ ਮਿਲਦੀਆਂ, ਆਪਾਂ ਉਹ ਕੰਮ ਇੱਕ ਪਹਿਲਾਂ ਕਰਦੇ ਬੱਚੇ ਵਾਲਾ।
ਜ਼ਰੂਰ। ਤੇ ਅੱਗੇ ਆ ਗਈ ਵੀਰ, ਇਹਦੀ ਡਿਟੇਲ ਦੱਸੋ।
ਇਹ ਵੀ ਸੂਆ ਦੂਸਰਾ ਜੀ ਭਾਜੀ।
ਦੂਸਰਾ।
ਹਾਂਜੀ।
ਕਿੰਨੇ ਦਿਨ ਦੀ ਹੋਈ ਸੂਈ?
ਇਹਨੂੰ ਸੁਣੋ ਭਾਜੀ 20-25 ਦਿਨ ਹੋ ਜਾਂਦੇ ਜੀ।
20-25 ਦਿਨ।
ਹਾਂਜੀ।
ਬੱਚਾ ਥੱਲੇ ਗਿਆ?
ਇਹਦੇ ਮਗਰ ਬੱਚਾ ਜੀ, ਆਹ ਬੱਚਾ ਜੀ ਮਗਰ।
ਬੱਚਾ ਜਿਹੜਾ ਬੱਚਾ ਦੋਸਤੋ ਥੱਲੇ ਇਹਦੇ ਬੱਚਾ, ਠੀਕ ਆ। ਆਹ ਮੇਲ ਕਾਫ ਆ, ਠੀਕ ਆ। ਤਸੱਲੀ ਇਹਦੀ ਵੀ ਆਪਾਂ ਕਰਵਾ ਦਾਂਗੇ ਬੈਠ ਦੀ, ਜਿੰਨੇ ਵੀ ਹੋ ਸਕਦੀ ਆਪਣੇ ਹਿੱਸੇ ਆ ਜਾਂ ਆਪਣੇ ਹੱਕ ਸਮਝ ਕੇ ਆਪਾਂ ਤਸੱਲੀ ਕਰਵਾ ਦਾਂਗੇ ਆਪਦੇ ਵੱਲੋਂ।
ਹਾਂਜੀ ਹਾਂਜੀ।
ਤੇ ਸੂਆ ਦੂਜਾ ਮੰਨੀਏ ਦਾ?
ਹਾਂਜੀ ਹਾਂਜੀ, ਬਹੁਤ ਬਾਕੀ ਠੰਡੀ ਠੰਡੀ ਬੜੀ ਭਾਜੀ।
ਦੂਜਾ ਹੋ ਸਕਦਾ, ਤੀਜਾ ਵੀ ਹੋ ਸਕਦਾ ਬਾਈ ਜੋਬਨ, ਹਨਾ।
ਤੀਜਾ ਵੀ ਹੋ ਸਕਦਾ, ਬਾਕੀ ਜਿੱਦਾਂ ਕੋਈ ਮਰਜ਼ੀ ਭੈਣ ਭਰਾ ਲਾ ਲੇ ਆਪਾਂ ਨੂੰ।
ਹਾਂ, 25 ਕੁ ਦਿਨ ਦਾ ਸਮਾਂ। ਤੇ ਹੁਣ ਹਾਜ਼ਰ ਕਿੰਨਾ ਚਵਾਵਾਂਗੇ ਥੱਲੇ?
ਹਾਂਜੀ ਹਾਂਜੀ। ਇਹਦਾ ਦੁੱਧ 10 ਕਿਲੋ ਹੋਗਾ ਭਾਜੀ ਲੀਟਰ ਵਾਲਾ ਜੀ।
10 ਲੀਟਰ ਵੀ 10 ਤੋਂ ਇਹ ਤਾਂ ਨਹੀਂ ਵੀ 7 6 ਰਹਿ ਜੇ।
ਆਪਾਂ ਦਾਂਗੇ 8 ਕਿਲੋ ਕਰਕੇ, 2 ਕਿਲੋ ਘੱਟ ਕਰਕੇ ਦਾਂਗੇ।
8 ਕਿਲੋ, ਠੀਕ ਆ। 8 ਤਾਂ ਕਨਫਰਮ ਹੈ ਨਾ ਪੱਕਾ?
ਹਾਂਜੀ ਹਾਂਜੀ।
ਵੀ ਇਹ ਤਾਂ ਨਹੀਂ 8 ਦਾ ਹੋਰ ਕਿਤੇ ਘੱਟ ਜਾਂਦਾ ਹੋਵੇ।
ਮੈਂ ਵੀ ਦੁੱਧ 10 ਕਿਲੋ ਹੋਊਗਾ, ਦੇਣੀ 8 ਕਰਕੇ ਆ।
ਹਾਂ, 8 ਦੋਵੇਂ ਡੰਗ ਕੋਈ ਚੋਵੇ, ਹਨਾ।
ਹਾਂਜੀ ਹਾਂਜੀ ਹਾਂਜੀ। ਭਾਵੇਂ ਕੋਈ ਦੋ ਡੰਗ ਚੋਲੇ, ਭਾਵੇਂ ਕੋਈ ਚਾਰ ਡੰਗ ਚੋਲੇ।
ਠੀਕ ਆ। 10 ਆ ਦੋਸਤੋ, 20-25 ਕੁ ਦਿਨ ਦਾ ਸਮਾਂ, ਬੱਚਾ ਤੁਹਾਨੂੰ ਦਿਖਾਤਾ, ਠੀਕ ਆ।
ਭਾਵੇਂ ਇੱਦਾਂ ਇੱਦਾਂ ਥੱਲੇ ਬੈਠਾ ਆਂਦੀ ਹੁੰਦੀ ਕੁੱਖ ਨਹੀਂ, ਜਿੱਦਾਂ ਮਰਜ਼ੀ ਕਰੇ।
ਤੇ ਠੰਡਾ ਧੀਰਾ ਪਸ਼ੂ ਆ, ਬਾਕੀ ਕੋਈ ਇਹ ਨਹੀਂ ਹੈਗਾ ਮਾੜਾ ਜਿਹਾ ਹੱਥ ਲਾ ਕੇ ਤੇ ਪਾਸੇ ਹਟ ਜਾਈਏ, ਤੇ ਉਹ ਮਾੜਾ ਵਿਖਾਉਣ ਦੀ ਕੋਸ਼ਿਸ਼ ਹੀ ਹੁੰਦੀ ਇੱਕ ਵਾਰੀ ਵੀ ਪੂਰੀ ਜਿਵੇਂ ਮਰਜ਼ੀ ਸੱਜੇ ਖੱਬਿਓਂ ਬੈਠ ਕੇ ਆਪਦੀ ਤਸੱਲੀ ਕਰ ਸਕਦੇ ਹੋ, ਠੀਕ ਆ।
ਹਾਂਜੀ। ਭਾਵੇਂ ਇੱਧਰੋਂ ਬੈਠੇ ਹੋ, ਜਿੱਦਾਂ ਮਰਜ਼ੀ ਕਰ ਲਓ, ਭਾਵੇਂ ਦੋਵੇਂ ਬੰਨੇ ਬਹਿ ਕੇ ਚੋਲੋ। ਇਹਦੇ ਵੀ ਉਹੋ ਜਿਹੀ ਕੋਈ ਸ਼ੁਕਰ ਖਾਨਾ ਨਹੀਂ ਵਿੱਚ।
ਬਾਕੀ ਤਸੱਲੀ ਨੂੰ ਜ਼ਰੂਰ ਪਹਿਲ ਦਿਆ ਕਰੋ। ਜੋਬਨ ਖੋਲ ਕੇ ਦਿਖਾਈਏ, ਬਾਅਦ ਚ ਧਾਰਾਂ ਮਰਵਾਵਾਂਗੇ ਇਹਦੀਆਂ।
ਹਾਂਜੀ,
ਤਸੱਲੀ ਨੂੰ ਪਹਿਲ ਦੇ ਲਿਆ ਕਰੋ ਦੋਸਤੋ, ਪੈਸੇ ਖਰਚ ਕਰਨੇ ਆ, ਵਾਰ-ਵਾਰ ਮੇਰਾ ਕਹਿਣ ਦਾ ਬਸ ਬਸ ਕੋਈ ਚੋਰੀ ਠੱਗੀ ਵਾਲਾ ਕੰਮ ਨਹੀਂ ਹੈਗਾ ਕਿ ਵੀ ਕੋਈ ਚੋਰੀ ਠੱਗੀ ਵਾਲਾ ਕੰਮ ਆ ਵੀ ਆਪਾਂ ਲੈਣੀ ਲੈਣੀ ਜਾਂ ਦੇਣੀ ਦੇਣੀ ਕਿਸੇ ਨੇ ਤੁਹਾਨੂੰ ਚੀਜ਼।
ਤੁਸੀਂ ਪੈਸੇ ਲਾ ਕੇ ਚੀਜ਼ ਲੈਣੀ ਆ, ਤੁਸੀਂ ਚੀਜ਼ ਚੰਗੀ ਕਰਕੇ ਲਓ। ਹਾਂਜੀ ਹਾਂਜੀ।
ਵੀ ਜੇ ਪਸੰਦ ਆਉਂਦੀ ਚੀਜ਼ ਲੈ ਕੇ ਜਾਓ। ਜਿਹੜਾ ਵੀਰ ਨਰਕ ਪਰਖ ਨਹੀਂ ਕਰ ਸਕਦਾ, ਤਸੱਲੀ ਨਹੀਂ ਕਰ ਸਕਦਾ, ਉਹ ਤੁਸੀਂ ਨਾ ਖਰੀਦਿਆ ਕਰੋ, ਉਹ ਕੋਈ ਲਾਂਭੇ ਵਾਲੀ ਗੱਲ ਨਹੀਂ। ਪਰ ਜਿਹੜੇ ਵੀਰ ਨੂੰ ਨਰਕ ਪਰਖ ਆਉਂਦੀ ਆ ਕਰਨੀ ਤੇ ਤਸੱਲੀ ਕਰ ਸਕਦਾ ਆਪਦਾ ਟਾਈਮ ਕੱਢ ਕੇ, ਉਹ welcome ਆ ਉਹਦੇ ਲਈ ਖਾਸ ਤੌਰ 'ਤੇ ਤੁਸੀਂ ਜਿਹੜਾ ਦੋਸਤੋ। ਆਹ ਦੇਖੋ, ਆਹ ਥਣ ਲੇਵਾ ਤੇ ਚੁਆਈ ਜਿਹੜੀ ਆ ਇਹਦੀ ਵੀ ਆਪਾਂ ਬਾਈ ਨੂੰ ਕਹਾਂਗੇ ਵੀ ਧਾਰਾਂ ਮਾਰ ਕੇ ਤਸੱਲੀ ਨਾਲ ਜ਼ਰੂਰ ਚੈੱਕ ਕਰਾ ਦੇ, ਤਾਂ ਜੋ ਦੋਸਤੋ ਵੀ ਵੀਰ ਕੋਈ ਵੇਖ ਕੇ ਆਪਦਾ ਸਾਈ ਬਿਆਨਾ ਕਰਕੇ ਤੇ ਆਪ ਤਸੱਲੀ ਕਰ ਲੇ ਇੱਥੇ ਆਣ ਕੇ।
ਇੱਥੇ ਆਵੇ ਕੋਈ ਮੇਰਾ ਵੀ ਦੋ ਟਾਈਮ ਚੋਵੇ, ਕੋਈ ਚਾਰ ਟਾਈਮ ਚੋਵੇ, ਤੁਸੀਂ ਪੈਸੇ ਲਾ ਕੇ ਚੀਜ਼ ਲੈਣੀ, ਜੇ ਤੁਹਾਨੂੰ ਡੰਗਰ ਚੰਗਾ ਪਊ, ਤੁਸੀਂ ਗਾਂਹ ਵੀ ਆਓਗੇ, ਮੁੜ ਕੇ ਆਉਂਦਾ ਕੋਈ ਨਹੀਂ ਗਾਂਹ।
ਹਾਂ ਬਸ ਬਸ। ਹੂੰ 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 ਤੇ ਜੋਬਨ ਪਾ ਦਿਖਾਈਏ। ਆ ਵੀ ਦੋਸਤੋ ਹੁਣ ਤਸੱਲੀ ਕਰਾ ਦਿੰਦੇ ਆਪਾਂ ਧਾਰਾਂ ਧੂਰਾ ਮਰਵਾ ਕੇ ਬੱਚਾ ਲਾ ਕੇ। ਸੋ ਬੱਚਾ ਥੱਲੇ ਬਾਈ ਨੇ ਛੱਡਤਾ, ਠੀਕ ਆ ਜੀ। ਮੇਲ ਕਾਫ ਆ, ਵੱਛਾ ਹੈ ਤੇ ਸਮਝ ਤੁਹਾਡੀ ਹੈ ਦੋਸਤੋ, ਤੀਜਾ ਸੂਆ ਮੰਨ ਲਓ, ਦੂਜਾ ਮੰਨ ਲਓ, ਠੀਕ ਆ।
ਇਹ ਨਾ ਕੋਈ ਕਹੇ ਵੀ ਵੀਰ ਬੱਚੇ ਤੇ ਨਹੀਂ ਕੋਈ ਮਿਲਦੀ।
ਬਿਲਕੁਲ।
ਇੱਥੇ ਆਵੇ ਦੋ ਟਾਈਮ ਗਾਂ ਚੋਵੇ, ਕੋਈ ਚਾਰ ਟਾਈਮ ਚੋਵੇ, ਸਾਡੀ ਲਓ ਆਪਦੀ ਨੂੰ। ਜਿੱਥੋਂ ਕੋਈ ਵੀਰ ਭਰਾ ਕੋਈ ਡੰਗਰ ਲੈਂਦਾ, ਕਿਤੋਂ ਲੈਂਦਾ, ਚੋ ਕੇ ਲਓ ਆਪਦਾ।
ਜੋਬਨ ਭਰਾ ਗੱਲ ਦੱਸਾਂ ਕੀ ਚੱਕਰ ਵੀ ਤਸੱਲੀ ਨੂੰ ਪਹਿਲ ਦਾ ਆਧਾਰ ਬਣਾ ਲੈਣ ਵੀ ਤਾਂ ਪਸ਼ੂ ਕਿਤੋਂ ਵੀ ਖਰੀਦਣ ਯਾਰ।
ਹਾਂਜੀ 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 ਹਾਂਜੀ
ਸਾਰੇ ਵਪਾਰੀ ਭਰਾ ਆਪਣਾ ਪੇਸ਼ਾ ਕਿੱਤਾ ਚਲਾਉਂਦੇ ਪਏ ਆ, ਸੋਹਣੇ ਢੰਗ ਨਾਲ ਚਲਾਉਂਦੇ, ਜਿੰਨੀ ਕੁ ਸਮਝ ਹਰ ਇੱਕ ਨੂੰ ਹੈਗੀ ਆ।
ਹਾਂਜੀ ਹਾਂਜੀ
ਤੇ ਪਰ ਗਾਹਕ ਨੇ ਖਰੀਦਣਾ ਪਸ਼ੂ ਤੁਰ ਫਿਰ ਕੇ ਜਿੱਥੋਂ ਵੀ ਤਸੱਲੀ ਆ, ਪਰ ਤਸੱਲੀ ਕਰਕੇ ਖਰੀਦੇ।
ਹਾਂਜੀ ਹਾਂਜੀ।
ਆ ਲਓ ਜੀ।
ਆਹ ਇਹਦਾ ਥਣ ਥਣ ਬਹੁਤ ਚੰਗਾ ਬਣਾਈ ਜੀ।
ਹੂੰ
ਇਹ ਨਾ ਕੋਈ ਭੂਰ ਹੈ, ਕੋਈ ਛੱਟਾ ਆ,
ਹੂੰ ਲਓ ਜੀ, ਕੋਈ ਛੜਾਕਲ ਵੀ ਨਹੀਂ, ਉਹ ਡਰਾਕਲ ਭਜਾਕਲ ਜਾਂ ਕੋਈ ਛੜਾਕਲ ਨਹੀਂ ਹੈਗੀ ਦੋਸਤੋ, ਲੱਤਾਂ ਮਾਰ ਕੇ ਕੋਈ ਸੱਜੇ ਖੱਬੇ ਹੋ ਜੂ।
ਕੋਈ ਜੋੜ ਨਹੀਂ ਪਾਉਣਾ, ਕੋਈ ਭਾੜਾ ਨਹੀਂ ਪਾਉਣਾ,
ਤੇ ਆਹ ਦੇਖੋ ਜੀ, ਠੀਕ ਆ। ਤੇ
ਜਿੱਦਾਂ ਮਰਜ਼ੀ ਚੋਵੇ, ਕੋਈ ਭੈਣ ਚੋਵੇ, ਕੋਈ ਵੀਰ ਚੋਵੇ, ਜਿੱਦਾਂ ਮਰਜ਼ੀ ਚੋਵੇ। ਐ ਬਾੜੇ ਤਾਂ ਚਾੜਦੀਆਂ ਮਿੰਟੋ ਮਿੰਟ ਜਿੱਦਾਂ ਆਪਣੇ।
ਬਾਕੀ ਦੋਸਤੋ ਪੋਲੀ ਆ ਚਵਾਈ, ਠੀਕ ਆ ਜੀ, ਪੋਲੀ ਆ ਚਵਾਈ ਤੇ ਬਾਕੀ ਆਪਦੀ ਤਸੱਲੀ ਵੀ ਕਰਿਓ, ਪੋਲੀ ਆ। ਤੇ ਜੋਬਨ ਹਾਂ ਨਾ ਕਿੱਥੋਂ ਤੱਕ ਭਰਾ?
ਇਹ ਵੀ 25,000 ਦੀ ਦੇ ਦਾਂਗੇ।
25,000, 25 25 ਤੇ 50 ਚ ਕਰਤੀ ਗੱਲ ਹੈ।
ਹਾਂਜੀ,
ਤੇ 25,000 ਤੋਂ ਕੋਈ ਮਾਣ ਤਾਣ ਮੌਕੇ ਤੇ ਦੱਸੋ ਫਿਰ ਕਿੱਥੇ ਕੁ ਤੱਕ? ਹਾਂ ਨਾ 23,000
ਇਹਦਾ ਵੀ 2000 ਰੁਪਏ ਛੱਡਦਾ, 23,000 ਦੇ ਦਾਂਗੇ। ਜੇ ਕੋਈ ਜੋੜਾ ਲਊਗਾ ਫਿਰ ਜਿੱਦਾਂ ਖੁੱਦਾਂ ਕਰਦਾ।
ਉਹਦੇ 'ਚ ਹੋਰ ਹੋ ਜੂ ਹੈ।
ਹਾਂਜੀ,
ਠੀਕ ਆ। ਸੋ ਦੋਸਤੋ 23-23 ਹਜ਼ਾਰ ਦੀਆਂ ਨੇ ਅੱਜ, ਤੇ 23-23 ਹਜ਼ਾਰ ਦੇ ਵਿੱਚੋਂ ਵੀ ਮਾਣ ਤਾਣ ਹੋ ਜੂ ਵੀ ਬਾਕੀ ਜੇ ਇਕੱਠਾ ਕਿਸੇ ਨੇ ਜੋੜਾ ਪਾਉਣਾ।
ਬਾਕੀ ਕੋ ਮੇਰਾ ਵੀ ਬਾਕੀ ਮੇਰਾ ਵੀ ਕਵੇ ਨਾ ਵੀ ਇਹ ਕੰਮ ਮੈਲਾ ਮਾਰੂਗੀ, ਮੈਲੇ ਚੱਲਣੀ ਆ। ਇਹ ਬੰਬ ਵੀਹਾਂ ਪੰਜਾਂ ਦਾ ਮਹੀਨੇ ਦਾ ਬੱਚਾ ਜੇ ਮਗਰੇ ਦੀ, ਇਹਨੇ ਕੋਈ ਮੈਲਾ ਨਹੀਂ ਮਾਰਨਾ।
ਹੂੰ
ਦੁੱਧ ਇਹ ਵਧ 2 ਕਿਲੋ ਵਧੂਗੀ ਤੁਹਾਨੂੰ ਜੇ ਬੰਨ ਲਗਾ ਕੇ। ਅੱਜ ਰਾਤੀ ਆਈਆਂ ਆਪਣੇ ਕੋਲ ਵੀ।
ਬਿਲਕੁਲ।
ਬਾਕੀ ਵੀਰ ਖੜ ਕੇ ਆਂਦਾ, ਵੀਰ ਹੁਣੀ ਖੜ ਕੇ ਆਂਦੇ ਵੀ ਇਹ ਭੈਣ ਭਰਾ ਕੋਈ ਮੈਲਾ ਨਹੀਂ ਮਾਰਦੀ, ਮੈਲਾ ਮੈਲਾ ਮੂਲਾ ਜੀ ਮਾਰਦਾ ਨਹੀਂ ਆ, 5 ਦੀ ਗੱਲ ਸੀ, ਮਹੀਨੇ ਦਾ ਮਗਰ ਬੱਚਾ ਜੀ।
ਚਲੋ ਜੀ, ਉਹ ਤਾਂ ਅਗਲੇ ਦੀ ਸੇਵਾ ਹੈ ਬਾਈ। ਬਿਲਕੁਲ। ਤੇ ਬਾਕੀ ਦੋਸਤੋ ਤੁਹਾਡੀ ਆਪੋ ਆਪਣੀ ਸੋਚ ਸਮਝ ਆ। ਆਹ ਪਸ਼ੂ ਸੀ ਅੱਜ ਬਾਈ ਜੋਬਨ ਦੇ ਕੋਲ, ਤਸੱਲੀ ਕਰ ਲਿਓ, ਵੇਖ ਲਿਓ, ਚੁਵਾਈ ਕਰਕੇ ਇੱਕ ਟਾਈਮ ਦੋ ਟਾਈਮ ਦੀ ਕਰ ਲਿਓ ਵੀ ਜਿੰਨੀ ਦੱਸੀ ਗਈ ਆ ਗੱਲ ਪ੍ਰੋਪਰ ਹੈਗੀ ਆ ਜਾਂ ਨਹੀਂ ਹੈਗੀ। ਠੀਕ ਆ ਜੀ। ਤੇ ਨੰਬਰ ਬਾਈ ਜੋਬਨ ਬੋਲ ਦੇ ਵੀਰੇ।
90418 74966।
ਠੀਕ ਹੈ ਭਰਾ। ਸੋ ਦੋਸਤੋ ਇਹ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ ਬਾਈ ਦੇ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।